ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਹੈ ਕਣਕ ਦੇ ਝਾੜ ਦੇ ਬਾਰੇ, ਕਿਉਂਕਿ ਜਿਹੜੀ ਆ ਕਣਕਾਂ ਅਗੇਤੀਆਂ ਕਣਕਾਂ ਦੀ ਜਿਹੜੀ ਵਾਢੀ ਪੈ ਚੁੱਕੀ ਹੈ ਤੇ ਉਹ ਕਿਹੜੀਆਂ ਕਿਸਮਾਂ ਹੈ, ਤੇ ਗੱਲ ਆਪਾਂ ਕਰਾਂਗੇ DBW 327 ਤੇ DBW 303 ਤੇ ਇੱਕ 377 ਬੀਜ ਹੋ ਗਿਆ। ਇਹ ਤਿੰਨ ਚਾਰ ਕਿਸਮਾਂ ਦੀ ਜਿਹੜੀ ਆਪਾਂ ਨੇ ਕੋਲ ਝਾੜ ਦੀ ਆਪਣੇ ਕੋਲ ਰਿਪੋਰਟ ਆਈ ਹੈ ਵੀ ਕਿੰਨਾ ਝਾੜ ਇਹਨਾਂ ਕਿਸਮਾਂ ਦਾ ਨਿਕਲ ਰਿਹਾ ਹੈ। ਤੇ ਸਾਰੀ ਗੱਲਬਾਤ ਅੱਗੇ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਦੱਸੂਗੇ ਤੇ ਸਹੀ ਝਾੜ ਆਪਾਂ ਦੱਸੂਗੇ, ਕੋਈ ਵੀ ਗਲਤ ਨਹੀਂ, ਕਿਉਂਕਿ ਆਪਣੇ ਕੋਲ ਜਿੰਨੀ ਕੁ ਰਿਪੋਰਟ ਆਪਣੇ ਕੋਲ ਆਈ ਹੈ ਅਸਲ ਝਾੜ ਦੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕਿਸਾਨ ਭਰਾਵੋ, ਗੱਲ ਆਪਾਂ ਕਰਨੀ ਹੈ MP ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਹਜੇ ਜਿਹੜੀ ਕਣਕਾਂ ਦੀ ਵਾਢੀ ਹੈ ਉਹ ਹਫ਼ਤਾ 10 ਦਿਨ ਲੱਗਣਗੇ, ਕਿਉਂਕਿ ਮਾਰਚ ਦੇ ਮਹੀਨੇ ਦਾ ਐਂਡ ਹੁਣ ਚੱਲ ਰਿਹਾ ਹੈ ਤੇ ਅਪ੍ਰੈਲ ਦੇ ਵਿੱਚ ਜਿਹੜੀ ਅਗੇਤੀ ਕਣਕਾਂ ਦੀ ਜਿਹੜੀ ਵਾਢੀ ਹੈ ਉਹ ਸ਼ੁਰੂ ਹੋ ਜਾਵੇਗੀ। ਤੇ MP ਦੇ ਵਿੱਚ ਜੇ ਆਪਾਂ ਝਾੜ ਦੀ ਗੱਲ ਕਰੀਏ, MP ਦੇ ਵਿੱਚ ਜਿਹੜਾ ਝਾੜ ਹੈ ਉਹ ਥੋੜ੍ਹਾ, ਜੇ MP ਦੇ ਵਿੱਚ ਝਾੜ ਵਧੀਆ ਕਣਕਾਂ ਦੇ ਰਹੀ ਹੈ, ਮੰਨਿਆ ਜਾਂਦਾ ਵੀ ਪੰਜਾਬ ਦੀ ਜ਼ਮੀਨ ਵਧੀਆ ਹੁੰਦੀ ਹੈ, ਕਿਉਂਕਿ ਉੱਥੇ ਜਿਹੜੀ ਜ਼ਮੀਨਾਂ ਦਾ ਫਰਕ ਹੈ। ਜੇ MP ਦੇ ਵਿੱਚ ਕਣਕ ਵਧੀਆ ਝਾੜ ਦਊਗੀ ਤਾਂ ਪੰਜਾਬ ਦੇ ਵਿੱਚ ਉਹਦੇ ਤੋਂ ਵੀ ਜ਼ਿਆਦਾ ਜਿਹੜੀ ਝਾੜ ਆਪਣੀ ਕਣਕਾਂ ਦੇਣਗੀਆਂ। ਤੇ ਹੁਣ ਜਿਹੜੀ ਆਪਣੇ ਕੋਲ ਕਿਸਾਨ ਭਰਾਵੋ ਰਿਪੋਰਟ ਆਈ ਹੈ, ਅਗੇਤੀ ਕਣਕ ਜਿਹੜੀ ਵਾਢੀ ਕੀਤੀ ਗਈ ਹੈ, ਝਾੜ ਆਇਆ ਹੈ। ਪਹਿਲਾਂ ਗੱਲ ਕਰਦੇ ਹਾਂ ਕਿਸਾਨ ਭਰਾਵੋ ਆਪਾਂ 303 ਵੈਰਾਈਟੀ ਦੀ। ਪੰਜਾਬ ਦੇ ਵਿੱਚ ਵੀ ਬਹੁਤ ਕਿਸਾਨਾਂ ਨੇ ਜਿਹੜੀ 303 ਵੈਰਾਈਟੀ ਹੈ ਇਹ ਲਗਾਈ ਹੋਈ ਹੋਊਗੀ। ਤੇ MP ਦੇ ਵਿੱਚ ਕਿਸਾਨ ਭਰਾਵੋ ਜਿਹੜਾ ਇਹਦਾ ਅਸਲ ਝਾੜ ਆਇਆ ਏ, ਇਹਦਾ 24 ਕੁਆਂਟਲ, 24.5 ਕੁਆਂਟਲ, 24 ਤੋਂ ਲੈ ਕੇ 24.5 ਕੁਆਂਟਲ ਜਿਹੜਾ 303 ਵੈਰਾਈਟੀ ਦਾ ਝਾੜ ਆਇਆ ਏ। ਤੇ ਸਹੀ ਗੱਲ ਹੈ ਪੂਰੀ, ਕੋਈ ਇਹਦੇ ਵਿੱਚ 19 21 ਦਾ ਫਰਕ ਨਹੀਂ ਗਾ। 24.5 ਕੁਆਂਟਲ ਜਿਹੜਾ 303 ਵੈਰਾਈਟੀ ਦਾ, ਸ਼੍ਰੀ ਰਾਮ ਦੀ ਇਹ ਵੈਰਾਈਟੀ ਹੈ ਤੇ 327 ਵੀ ਤੁਸੀਂ ਦੇਖਿਆ, ਜਿਹੜੀ ਸ਼੍ਰੀ ਰਾਮ ਦੇ ਬੀਜ ਹੁੰਦੇ ਆ ਸਾਰੇ ਉਹ ਬੀਜ ਜਿਹੜੇ ਵਧੀਆ ਝਾੜ ਦਿੰਦੇ ਆ ਤੇ ਪੰਜਾਬ ਦੇ ਵਿੱਚ ਵੀ ਬਹੁਤ ਕਿਸਾਨ ਭਰਾ ਇਹਨਾਂ ਦੇ ਬੀਜਾਂ ਨੂੰ ਜਿਹੜੇ ਪਸੰਦ ਕਰਦੇ ਆ। ਤੇ DBW 327 ਇਹ ਵੈਰਾਈਟੀ ਪੰਜਾਬ ਦੇ ਵਿੱਚ ਸਭ ਨਾਲੋਂ ਵੱਧ ਲੱਗੀ ਹੋਈ ਹੈ। ਤੇ ਇੱਕ ਜਿਹੜੀ PBW 826, ਇੱਕ 327 ਹੋ ਗਿਆ, ਇੱਕ 826 ਹੋ ਗਿਆ, ਦੋ ਵੈਰਾਈਟੀਆਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਕਬੇ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਹੁਣ ਅਗੇਤੀ ਵਾਢੀ ਦੇ ਵਿੱਚ ਜਿਹੜਾ ਕਿਸਾਨ ਭਰਾਵੋ 327 ਦਾ ਝਾੜ ਆਇਆ, ਉਹ ਆਇਆ ਏ ਜੀ 26 ਕੁਆਂਟਲ ਇੱਕ ਏਕੜ ਦੇ ਵਿੱਚੋਂ।
26 ਕੁਆਂਟਲ ਸਹੀ ਝਾੜ ਆਇਆ। ਇਹਦੇ ਵਿੱਚ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਝੂਠ ਬੋਲਦੇ ਆ, ਸਹੀ ਝਾੜ ਆਇਆ ਕਿਸਾਨ ਭਰਾਵੋ। ਅਤੇ ਜਿਹੜੀ ਇੱਕ 377 ਵੈਰਾਈਟੀ ਹੈ ਇਹਨਾਂ ਦੀ, ਉਹਦਾ ਵੀ ਬਹੁਤ ਵਧੀਆ ਝਾੜ 25-26 ਕੁਆਂਟਲ ਆ ਰਿਹਾ। ਜਾਣੀ ਆਪਾਂ ਐਵਰੇਜ ਮੰਨੀਏ 25-26 ਕੁਆਂਟਲ ਜਿਹੜਾ MP ਦੇ ਵਿੱਚ ਟੋਪ ਦੀਆਂ ਕਣਕਾਂ ਏ, ਵਧੀਆ ਸੇਵਾ ਵਾਲੀ ਆ, ਉਹਨਾਂ ਦੇ ਝਾੜ ਆ ਰਹੇ ਆ। ਅਤੇ ਵਿੱਚ ਕਿਸਾਨ ਭਰਾਵੋ ਐਵੇਂ ਨਹੀਂ ਗੱਲ ਵੀ ਝਾੜ ਸਾਰਿਆਂ ਦੇ ਇੰਨੇ ਆ ਰਹੀ ਹੈ, ਵਿੱਚ 21-22 ਕੁਆਂਟਲ ਵੀ ਜਿਹੜਾ ਝਾੜ ਹੈ ਕਣਕ ਦਾ ਆ ਰਿਹਾ। ਉਹ ਆਪਣੀ ਕਣਕ 'ਤੇ ਡਿਪੈਂਡ ਹੁੰਦਾ ਵੀ ਆਪਣੀ ਕਣਕ ਕਿੰਨੀ ਵਧੀਆ ਏ, ਕਿੰਨੀ ਆਪਾਂ ਉਹਦੀ ਸੇਵਾ ਕੀਤੀ, ਉਹਦੇ 'ਤੇ ਡਿਪੈਂਡ ਹੁੰਦਾ ਏ ਵੀ ਕਿੰਨਾ ਆਪਣੀ ਕਣਕ ਝਾੜ ਦਊਗੀ। ਹੁਣ ਕਿਸਾਨ ਭਰਾਵੋ, ਜੇ MP ਦੇ ਵਿੱਚ ਇੰਨਾ ਜ਼ਿਆਦਾ ਝਾੜ ਆ ਰਿਹਾ ਤਾਂ ਆਪਣੇ ਪੰਜਾਬ ਦੇ ਵਿੱਚ ਜ਼ਮੀਨਾਂ ਵਧੀਆ ਏ, ਕਿਉਂਕਿ ਠੰਡ ਵੀ ਹਜੇ ਮੌਸਮ ਠੰਡਾ ਚੱਲ ਰਿਹਾ, ਗਰਮੀ ਜਿਹੜਾ ਤਾਪਮਾਨ ਹੈ ਬਹੁਤ ਆਪਾਂ ਕਹਿ ਨਹੀਂ ਸਕਦੇ ਵੀ ਉੱਚ ਤਾਪਮਾਨ ਆ ਗਿਆ ਏ। ਅਤੇ ਆਪਣੇ ਪੰਜਾਬ ਦੇ ਵਿੱਚ ਜਿਹੜੀ ਇਹ ਵੈਰਾਈਟੀ ਆ ਤੋਂ ਆਪਾਂ ਨੂੰ ਵੱਧ ਦੀ ਉਮੀਦ ਹੈ ਵੀ ਇਹਦੇ ਨਾਲੋਂ ਵੱਧ ਝਾੜ ਦੇਣਗੀਆਂ। ਬਾਕੀ ਹੁਣ ਹਫ਼ਤੇ 10 ਦਿਨ ਦੇ ਵਿੱਚ ਅਗੇਤੀ ਜਿਹੜੀ ਵਾਢੀ ਆ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣੀ ਹੈ ਅਤੇ ਕਣਕਾਂ ਦਾ ਜਿਹੜਾ ਝਾੜ ਹੈ ਆਪਾਂ ਨੂੰ ਪਤਾ ਲੱਗ ਜਾਣਾ। ਅਤੇ ਪੰਜਾਬ ਦੇ ਵਿੱਚ ਵੀ ਜਦੋਂ ਵਾਢੀ ਆਪਣੇ ਕੋਈ ਵੀ ਕਿਸਮ ਦੀ ਰਿਪੋਰਟ ਆ ਗਈ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਅਤੇ ਹੋਰ ਨਵੀਂ ਤੋਂ ਨਵੀਂ ਵੀਡੀਓ ਦੀ ਅਪਡੇਟ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਅਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।